ਲੋ ਚੰਡੀਗੜ੍ਹ ਦੇ ਬਾਰਡਰ ਤੇ ਪਹੁੰਚ ਗਏ ਸੀ ਕਿਸਾਨ, ਪਰ ਮੋਹਾਲੀ ਦੀ ਪੁਲਿਸ ਨੇ ਕਿਸਾਨਾਂ ਨੂੰ ਕਰ ਲਿਆ ਕਾਬੂ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਡੇਰਾ ਬਸੀ ਬਲਾਕ ਦੇ ਕਿਸਾਨਾਂ ਨੂੰ ਮੋਹਾਲੀ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਗਿਆ। ਚੱਕ ਚੱਕ ਕੇ ਬੱਸਾਂ ਦੇ ਵਿੱਚ ਸੁੱਟਿਆ, ਲੈ ਗਈ ਥਾਣੇ। ਤਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਕਿਸ ਤਰੀਕੇ ਦੇ ਨਾਲ ਕਿਸਾਨਾਂ ਨੂੰ ਕਾਬੂ ਕਰ ਲਿਆ। ਕਿਸਾਨ ਪ੍ਰਸ਼ਾਸਨ ਦੇ ਖਿਲਾਫ, ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ। ਕੀ ਕੁਝ ਕਹਿ ਰਹੇ ਨੇ ਕਿਸਾਨ, ਕਿਸ ਤਰੀਕੇ ਦੇ ਨਾਲ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਪੂਰੀ ਵੀਡੀਓ ਦਿਖਾਉਂਦੇ ਆ ਤੁਹਾਨੂੰ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸਾਡਾ ਹੱਕ, ਸਾਡਾ ਹੱਕ, ਸਾਡਾ ਹੱਕ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਸ਼ਰਾਬੀ ਮੁਰਦਾਬਾਦ, ਭਗਵੰਤ ਮਾਨ ਸ਼ਰਾਬੀ ਮੁਰਦਾਬਾਦ, ਭਗਵੰਤ ਮਾਨ ਸ਼ਰਾਬੀ ਮੁਰਦਾਬਾਦ, ਭਗਵੰਤ ਮਾਨ ਸ਼ਰਾਬੀ।
ਇਧਰ ਵੀ ਫੋਰਸ ਵੀ ਬਣਾ ਲੇਗਾ ਸਮੇਂ ਮੂਰਾ ਜੀ ਆ ਜਾਓ ਜੀ, ਹਮੇ ਉਧਰ ਨੂੰ ਚਲਾਂਗੇ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਆਮਲੀ ਸੀਐਮ
ਜਿੰਦਾਬਾਦ, ਮੁਰਦਾਬਾਦ,
ਆਮਲੀ ਸੀਐਮ
ਮੁਰਦਾਬਾਦ,
ਸ਼ਰਾਬੀ ਸੀਐਮ ਪੰਜਾਬ ਸਰਕਾਰ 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 ਭਗਵੰਤ ਮਾਨ
ਮੁਰਦਾਬਾਦ, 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 ਮੁਰਦਾਬਾਦ,
ਭਗਵੰਤ ਮਾਨ ਭਗਵੰਤ ਮਾਨ
ਮੁਰਦਾਬਾਦ, ਮੁਰਦਾਬਾਦ,
ਸੀਐਮ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ
ਮੁਰਦਾਬਾਦ, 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 ਮੁਰਦਾਬਾਦ।
ਸ਼ਰਾਬੀ ਸੀਐਮ ਸ਼ਰਾਬੀ ਸੀਐਮ ਸੀਐਮ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ।
ਪੰਜਾਬ ਸਰਕਾਰ ਮੁਰਦਾਬਾਦ! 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 ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ।
ਤਾਂ ਤੁਸੀਂ ਦੇਖਿਆ, ਹਰ ਪਾਸੇ ਇਹੋ ਜਿਹੀਆਂ ਹੀ ਤਸਵੀਰਾਂ ਤੁਹਾਨੂੰ ਅੱਜ ਦੇਖਣ ਨੂੰ ਮਿਲਣਗੀਆਂ, ਕਿਉਂਕਿ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਸੀ ਕਿ ਅਸੀਂ ਚੰਡੀਗੜ੍ਹ ਜਾਣਾ, ਪਰ ਪੰਜਾਬ ਚੰਡੀਗੜ੍ਹ ਦੇ ਜੋ ਬਾਰਡਰ ਨੇ ਉਹ 18 ਬਾਰਡਰ ਪਹਿਲਾਂ ਹੀ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਸੀਲ ਕਰ ਦਿੱਤੇ ਗਏ ਨੇ। ਤਾਂ ਚੰਡੀਗੜ੍ਹ ਦੇ ਵਿੱਚ ਅੱਜ ਕਿਸਾਨਾਂ ਦੀ ਐਂਟਰੀ ਹਾਲੇ ਤੱਕ ਨਹੀਂ ਹੋਣ ਦਿੱਤੀ। ਤਾਂ ਪੰਜਾਬ ਦੀ ਪੁਲਿਸ ਚੱਪੇ ਚੱਪੇ ਦੇ ਉੱਤੇ ਤਾਇਨਾਤ ਕਰ ਦਿੱਤੀ ਗਈ ਆ। ਤਾਂ ਪੁਲਿਸ ਹਰ ਵਕਤ ਹਰ ਸਮੇਂ ਪੁਲਿਸ ਮੌਜੂਦ ਆ। ਤਾਂ ਇਸ ਬਾਬਤ ਪੰਜਾਬ ਦੀ ਪੁਲਿਸ ਕੀ ਕੁਝ ਕਹਿ ਰਹੀ ਆ, ਤੁਹਾਨੂੰ ਪੂਰੀ ਗੱਲਬਾਤ ਸੁਣਾਉਂਦੇ ਆ। DIG ਹਰਚਰਨ ਸਿੰਘ ਭੁੱਲਰ ਕੀ ਕੁਝ ਕਹਿ ਰਹੇ ਨੇ? ਕਿਸਾਨਾਂ ਦਾ ਜੋ ਚੰਡੀਗੜ੍ਹ ਨੂੰ ਕਾਫਲਾ ਜਾ ਰਿਹਾ ਸੀ, ਕਿਸਾਨਾਂ ਦੇ ਇਸ ਜੋ ਅੱਜ ਦੇ ਪ੍ਰੋਗਰਾਮ ਬਾਰੇ ਕਿਸਾਨਾਂ ਨੇ ਪਹਿਲਾਂ ਹੀ ਦੱਸ ਦਿੱਤਾ ਸੀ, ਪਰ ਹੁਣ ਪੁਲਿਸ ਦੇ ਆਲਾ ਅਧਿਕਾਰੀ DIG ਹਰਚਰਨ ਸਿੰਘ ਭੁੱਲਰ ਕੀ ਕੁਝ ਕਹਿ ਰਹੇ ਨੇ, ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣਾ ਦਿੰਨੇ ਆ।
आज किसानों ने आंदोलन का ऐलान किया है, चंडीगढ़ की तरफ आने का उनका ऐलान था, किस तरीके से सिक्योरिटी अरेंजमेंट किए गए हैं सर?
ਤੁਸੀਂ ਦੇਖੋ ਜੀ, ਸਾਡੇ ਸਾਰੇ ਨਾਕੇ ਸਟਰੋਂਗ ਨੇ, ਪਿੱਛੇ ਸਾਰੇ ਪੰਜਾਬ 'ਚ ਵੀ ਨਾਕੇ ਲੱਗੇ ਹੋਏ ਨੇ। ਸਰ, ਕਿਸਾਨਾਂ ਦੀ ਕੋਈ ਕਿਤੇ ਮੂਵਮੈਂਟ ਨਹੀਂ ਹੈਗੀ, ਇਹ ਬੜਾ ਪੀਸਫੁਲ ਚੱਲ ਰਿਹਾ।
कितने जगह सर रूट कुछ डाइवर्ट किए गए हैं चंडीगढ़ में और पंजाब के?
ਸਾਰੇ ਰੂਟ ਚੱਲ ਰਹੇ ਨੇ ਜੀ, ਜਿੰਨੇ ਚੰਡੀਗੜ੍ਹ ਨੂੰ ਆ ਰਹੇ ਨੇ, ਸਾਰੇ ਰੂਟ ਜਿਹੜੇ ਚੰਡੀਗੜ੍ਹ ਨੂੰ ਜਾ ਰਹੇ ਨੇ।
तो सर, पूरे पंजाब से क्या रिपोर्ट आ रही है? क्योंकि किसानों की कई वीडियोस आ रही है कि उनको वहाँ पे डिटेन किया जा रहा है, तो पूरे पंजाब से क्या रिपोर्ट आ रही है?
ਦੇਖੋ ਜੀ, ਟੋਟਲੀ ਪੰਜਾਬ 'ਚ ਪੀਸਫੁਲ ਹੈ। ਜਿੱਥੇ ਕਿਤੇ ਕੋਈ ਕਿਸਾਨ ਆਏ ਨੇ, ਉਸ ਏਰੀਏ ਦੀ ਪੁਲਿਸ ਨੇ ਉਹਨਾਂ ਨੂੰ ਰੋਕ ਕੇ ਸਾਈਡ ਤੇ ਬਿਠਾ ਲਿਆ, ਉਹ ਵੀ ਆਰਾਮ ਨਾਲ ਬੈਠੇ ਨੇ ਸਾਈਡ ਤੇ। ਸਾਰੇ ਪੰਜਾਬ ਦੇ ਵਿੱਚ ਜਿਹੜੀ ਆ ਟ੍ਰੈਫਿਕ ਚੱਲ
तो क्या चंडीगढ़ आ सकेंगे? क्या चंडीगढ़ तक पहुंच सकेंगे? क्या आपके पास?
ਬਿਲਕੁਲ ਨਹੀਂ ਜੀ, ਕਿਸੇ ਕਾਸਟ ਤੇ ਚੰਡੀਗੜ੍ਹ ਅਸੀਂ ਨਹੀਂ ਪਹੁੰਚਣ ਦੇਵਾਂਗੇ, ਪੂਰੀ ਸਾਡੀ ਸਿਕਿਉਰਿਟੀ ਟਾਈਟ।
सर, पंजाब पुलिस के साथ किस तरीके का
ਕੋਈ ਮੋਹਾਲੀ 'ਚ ਜਾਂ ਆਪਣੇ ਏਰੀਆ 'ਚ ਕੋਈ ਹਿਰਾਸਤ 'ਚ ਵੀ ਲੈ ਗਏ ਕਿਸਾਨ?
ਅਸੀਂ ਕੁਝ ਰਾਉਂਡ ਅਪ ਕੀਤੇ ਨੇ ਤੇ ਉਹਨਾਂ ਤੋਂ ਜਿਹੜੇ ਹੈ ਨੇ, ਜਿਹੜਾ ਕੋਈ ਹੋਰ ਆਏਗਾ ਉਹਨਾਂ ਵੀ ਰਾਉਂਡ ਅਪ ਕਰਾਂਗੇ।
ਚੰਡੀਗੜ੍ਹ ਪੁਲਿਸ ਪੁੱਛ ਲੈਂਦੇ ਫਿਰ।
तो चंडीगढ़ और पंजाब पुलिस का कोऑर्डिनेशन किस प्रकार से?
ਬਹੁਤ ਅੱਛਾ। ਦੇਖੋ, ਚੰਡੀਗੜ੍ਹ ਦੇ ਐਸਐਸਪੀ ਮੇਰੇ ਨਾਲ ਖੜੇ ਨੇ, ਕੋਆਰਡੀਨੇਸ਼ਨ ਹੀ ਅੱਛਾ ਸਾਡਾ, ਤਾਂ ਹੀ ਖੜੇ ਹਾਂ ਇਕੱਠੇ। ਹਾਂਜੀ, ਸਾਰੇ ਅਸੀਂ ਰਲ ਕੇ ਡਿਊਟੀ ਕਰ ਰਹੇ ਹਾਂ, ਬਹੁਤ ਵਧੀਆ ਡਿਊਟੀ ਕਰ ਰਹੇ ਹਾਂ।
तो जो सर किसान को
ਬਸ ਜੀ, thank you.
Thank you sir.
ਬਾਤ ਕਰ ਲਓ ਚੰਡੀਗੜ੍ਹ ਦੀ।